ਉਸ ਦੀ ਯਾਦ ਵਿੱਚ ਹੀ ਗਾਉਂਦਾ ਹੈ। ਨਿਰਮਲ ਰੂਪ ਮਾਇਆ ਹਰ ਗੁਣ ਗਾਇਆ, ਹਰ ਵੇਖੈ ਰਾਮ ਹਜ਼ੂਰੇ। ਗੁਰਬਾਣੀ ਦਾ ਫੁਰਮਾਨ ਹੈ, ਭੈ ਬਿਨ ਕੋਇ ਨ ਲੰਘਸ ਪਾਰ, ਭੈ ਕੋ ਰਾਖਿਆ ਪਾਏ ਸਵਾਰ। ਨਾਮ ਨ ਲੱਗੈ ਪਿਆਰ। ਪ੍ਰਭੂ ਦੇ ਡਰ ਅਦਬ ਤੋਂ ਬਿਨਾਂ ਉਸ ਦੀ ਭਗਤੀ ਨਹੀਂ ਹੋ ਸਕਦੀ ਤੇ ਉਸ ਦੇ ਨਾਮ ਵਿੱਚ ਪਿਆਰ ਨਹੀਂ ਬਣ ਸਕਦਾ।
ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਆਓ, ਬੈਠੋ। ਕਿਵੇਂ ਆਉਣਾ ਹੋਇਆ?
ਮੈਂ ਤਾਂ ਇੱਧਰੋਂ ਲੰਘ ਰਹੀ ਸੀ, ਸੋਚਿਆ ਮਿਲਦੀ ਚਲਾਂ।
ਹਾਂਜੀ, ਬੜਾ ਮਜ਼ਾ ਆਇਆ।
ਮਜ਼ਾ ਨਹੀਂ, ਆਨੰਦ। ਜੇ ਗੁਰਬਾਣੀ ਚੰਗੀ ਲੱਗੇ ਤਾਂ ਆਨੰਦ ਆਖੀਦਾ ਹੈ।
ਕੋਈ ਤਾਂ ਗੱਲ ਹੈ।
ਇਹੀ ਤਾਂ ਸਾਨੂੰ ਸਮਝ ਨਹੀਂ, ਮਜ਼ਾ ਤਾਂ ਦੋ ਪਲ ਦਾ ਹੁੰਦਾ, ਪਰ ਆਨੰਦ ਕਦੇ ਘਟਦਾ ਨਹੀਂ। ਹੁਣ ਦੱਸਾਂ ਤੁਹਾਨੂੰ ਪਾਠ ਚੰਗਾ ਕਿਉਂ ਲੱਗਿਆ?
ਹਾਂਜੀ ਹਾਂਜੀ, ਦੱਸੋ।
ਪਾਠ ਚੰਗਾ ਤਾਂ ਲੱਗਦਾ ਹੈ ਜੇ ਸਹੀ ਥਾਂ ਤੇ ਵਿਸ਼ਰਾਮ ਦੇ ਕੇ ਪੜ੍ਹਿਆ ਜਾਵੇ।
ਵਿੱਚ ਰਹਿਣ ਨਾਲ ਪ੍ਰਭੂ ਅੰਗ ਸੰਗ ਸਹਾਈ ਹੁੰਦਾ ਹੈ। ਪ੍ਰਭੂ ਪਰਮਾਤਮਾ ਤੋਂ ਬਿਨਾਂ ਜੀਵ ਦਾ ਕੋਈ ਹੋਰ ਥਾਂ ਆਸਰਾ ਨਹੀਂ। ਪ੍ਰਭੂ ਪਰਮਾਤਮਾ ਹੀ ਇੱਕ ਅਜਿਹੀ ਸ਼ਕਤੀ ਹੈ ਜੋ ਭੈ ਰਹਿਤ ਹੈ। ਸਾਰੀ ਸ੍ਰਿਸ਼ਟੀ ਦਾ ਹਰ ਜੀਵ ਅਤੇ ਕੁਦਰਤ ਦੀ ਹਰ ਸ਼ੈ ਰੱਬ ਦੇ ਭੈ ਵਿੱਚ ਹੈ। ਪਰਮਾਤਮਾ ਦੀ ਭੈ ਭਾਵਨੀ ਵਿੱਚ ਆਤਮਿਕ ਜੀਵਨ ਉੱਚਾ ਹੁੰਦਾ ਹੈ। ਕੋਈ ਅਪਦਾ ਦਾ ਰੂਪ ਨਹੀਂ। ਭਾਉ ਜਿਵੇਂ ਹਾ ਬਿਦਰ ਦੇ ਹੋਰੀ ਦੇ ਚਿੱਤ ਚਾਉ ਨਾ ਚੋਖਾ। ਬਿਦਰ ਦੇ ਮਨ ਵਿੱਚ ਅਜਿਹਾ ਪ੍ਰੇਮ ਹੈ ਕਿ ਹੋਰ ਕਿਸੇ ਦੇ ਮਨ ਵਿੱਚ ਉਸਦਾ ਰੰਚਕ ਵੀ ਹਿੱਸਾ ਨਹੀਂ ਹੈ। ਗੋਬਿੰਦ ਭਾਉ ਭਗਤ ਦਾ ਭੁੱਖਾ।
ਮੁਕਾਬਲੇ ਕਰਵਾਏ ਜਾ ਰਹੇ ਨੇ ਬੱਚਿਆਂ ਦੇ ਵਿਸ਼ੇਸ਼ ਤੌਰ ਤੇ, ਕਿੱਦਾਂ ਮਹਿਸੂਸ ਕਰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਚੰਗਾ ਉਪਰਾਲਾ ਹੋ ਰਿਹਾ ਅਤੇ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਇਹਨਾਂ ਦੇ ਨਾਲ ਹੀ ਸਾਡੇ ਵਿੱਚ ਐਨਕਰੇਜਮੈਂਟ ਆਉਂਦੀ ਹੈ, ਹੈ ਨਾ, ਮੋਟੀਵੇਸ਼ਨ ਆਉਂਦੀ ਹੈ ਕਿ ਅਸੀਂ ਹੋਰ ਅੱਗੇ ਵਧੀਏ ਆਪਣੀ ਜ਼ਿੰਦਗੀ ਦੇ ਵਿੱਚ।
ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਸਾਰਿਆਂ ਨੂੰ ਇਹਨਾਂ ਜਿਹੜੇ ਪ੍ਰੋਗਰਾਮ ਹੁੰਦੇ ਇਹਨਾਂ 'ਚ ਹਿੱਸਾ ਲੈਣਾ ਚਾਹੀਦਾ ਤਾਂ ਜੋ ਅਸੀਂ ਵੀ ਅੱਗੇ ਵੱਧ ਸਕੀਏ ਅਤੇ ਸਾਡੇ ਵਿੱਚ ਕੋਂਫੀਡੈਂਸ ਆ ਸਕੇ।
ਤੁਹਾਡੇ ਵੱਲੋਂ ਅੱਜ ਬੱਚਿਆਂ ਦੇ ਵਿਸ਼ੇਸ਼ ਤੌਰ ਤੇ ਮੁਕਾਬਲੇ ਕਰਵਾਏ ਜਾ ਰਹੇ ਨੇ, ਤੁਹਾਡੇ ਮਨ ਦੇ ਵਿੱਚ ਕਿੱਦਾਂ ਖਿਆਲ ਆਇਆ ਵੀ ਬੱਚਿਆਂ ਦੇ ਮੁਕਾਬਲੇ ਕਰਵਾਏ ਜਾਣਗੇ?
ਹਾਂਜੀ, ਸਿੱਖ ਮਿਸ਼ਨਰੀ ਕਾਲਜ ਸਰਕਲ ਲੁਧਿਆਣਾ ਵੱਲੋਂ ਹਿੰਦੁਸਤਾਨ ਲੈਵਲ ਤੇ ਕੀ ਵਰਲਡ ਲੈਵਲ ਤੇ ਇਹ ਮੁਕਾਬਲੇ ਕੀਤੇ ਜਾਂਦੇ ਆ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ। ਤਾਂ ਸਾਡਾ ਸਰਕਲ ਨਾਭਾ ਹੈਗਾ। ਇਸੀ ਸਰਕਲ ਨਾਭਾ ਵੱਲੋਂ ਸਾਨੂੰ ਇਹ ਹੈੱਡ ਆਫਿਸ ਵੱਲੋਂ ਹਦਾਇਤ ਹੈ ਕਿ ਤੁਸੀਂ ਇਹ ਜਿਹੜੇ ਅ, ਧਾਰਮਿਕ ਮੁਕਾਬਲੇ ਕਰਵਾਉਣੇ ਆ। ਇਹ ਧਾਰਮਿਕ ਮੁਕਾਬਲੇ ਅੱਜ ਇਹ ਪਹਿਲਾ ਰਾਊਂਡ ਹੈ ਜੀ, ਦੂਸਰਾ ਹੋਊਗਾ ਪਟਿਆਲੇ, ਤੀਸਰਾ ਲੁਧਿਆਣੇ, ਫਿਰ ਫਾਈਨਲ ਹੋਊਗਾ। ਤੇ ਅੱਜ ਵੀ ਇਹਨਾਂ ਨੂੰ ਜਿਹੜੇ ਪ੍ਰਾਈਜ਼ ਦਿੱਤੇ ਜਾਣੇ ਆ, ਬੱਚੇ ਜਿਹੜੇ ਫਸਟ, ਸੈਕੰਡ, ਥਰਡ ਆਣਗੇ, ਕੈਸ਼ ਪ੍ਰਾਈਜ਼ ਵੀ ਨੇ, ਇਨਾਮ ਵੀ ਨੇ। ਤਾਂ ਸਾਡਾ ਬਹੁਤ ਹੀ ਜ਼ਰੂਰੀ ਸਾਡਾ ਫਰਜ਼ ਬਣਦਾ ਕਿ ਅਸੀਂ ਬੱਚਿਆਂ ਨੂੰ ਆਪਣੇ ਨੇੜੇ ਲਗਾਈਏ, ਬੱਚਿਆਂ ਨੂੰ ਅਸੀਂ ਸਿੱਖ ਧਰਮ ਨਾਲ ਜੋੜੀਏ, ਇਨਸਾਨੀਅਤ ਦੇ ਤੌਰ ਤੇ ਬੱਚਿਆਂ ਨੂੰ ਅਸੀਂ ਜਿਹੜੀ ਸਿੱਖਿਆ ਦਈਏ ਤਾਂ ਕਿ ਉਹ ਆਉਣ ਵਾਲੇ ਸਮਾਜ ਦੇ ਵਿੱਚ ਉਹ ਬਹੁਤ ਸੋਹਣਾ ਕਾਰਜ ਕਰ ਸਕਣ। ਇਹੋ ਹੀ ਉਪਰਾਲਾ ਹੈ। ਨਾਭੇ ਸਰਕਲ ਤੋਂ ਸਾਡੇ ਨਾਲ ਚਾਲੀ ਮੈਂਬਰ ਨੇ ਜਿਹੜੇ ਬਹੁਤ ਸਾਰੇ ਨਿਸ਼ਕਾਮ ਸੇਵਕ ਨੇ ਔਰ ਬਹੁਤ ਸੋਹਣਾ ਕਾਰਜ ਕਰ ਰਹੇ ਨੇ। ਸਾਰੇ ਥਾਂ ਤੇ ਉਹ ਸਾਡੇ ਨਾਲ ਸਾਥ ਦਿੰਦੇ ਨੇ। ਇੱਥੇ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਸਾਨੂੰ ਬਹੁਤ ਸੋਹਣਾ ਸਾਥ ਦਿੱਤਾ ਹੈ। ਲੰਗਰ ਗੁਰਦੁਆਰਾ ਸਾਹਿਬ ਵੱਲੋਂ ਹੈ, ਛਬੀਲ ਦਾ, ਚਾਹ ਪਾਣੀ ਦਾ ਜਿਹੜਾ ਪ੍ਰੋਗਰਾਮ ਹੈ ਉਹ ਸਾਰਾ ਗੁਰਦੁਆਰਾ ਸਾਹਿਬ ਨੇ ਕੀਤਾ ਹੈ। ਇਹ ਸਾਨੂੰ ਬਹੁਤ ਸਹਿਯੋਗ ਦਿੰਦੇ ਨੇ ਹਰ ਪ੍ਰੋਗਰਾਮ ਦੇ ਵਿੱਚ, ਇਹਨਾਂ ਦਾ ਬਹੁਤ ਧੰਨਵਾਦ ਹੈ ਜੀ।
ਕਿੰਨੇ ਕੁ ਬੱਚੇ ਅੱਜ ਪਾਰਟੀਸਪੇਟ
ਅੱਜ ਤਰਵੰਜਾ ਬੱਚੇ ਸਾਡੇ ਕੋਲ ਆਏ ਨੇ ਜੀ ਇਹਦੇ ਵਿੱਚ ਪਾਰਟੀਸਪੇਟ ਕਰਨ ਲਈ। ਇਹਦੇ ਵਿੱਚ ਕਵਿਤਾ, ਕੀਰਤਨ, ਲੈਕਚਰ ਤੇ ਵਾਰਤਾਲਾਪ, ਇਹ ਪ੍ਰੋਗਰਾਮਾਂ 'ਚ ਹਿੱਸਾ ਲੈ ਰਹੇ ਨੇ ਬੱਚੇ। ਇਹ ਲਗਭਗ ਅੱਠ ਦਸ ਸਕੂਲਾਂ ਦੇ ਬੱਚੇ ਨੇ, ਨੇੜੇ ਨੇੜੇ ਸਕੂਲਾਂ ਤੋਂ। ਇਹੋ ਹੀ ਜਿਹੜੇ ਬੱਚੇ ਨੇ ਧਾਰਮਿਕ ਪ੍ਰੀਖਿਆ ਦੇ ਵਿੱਚ ਵੀ ਹਿੱਸਾ ਲੈਂਦੇ ਆ।
ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਤੋਂ ਬਹੁਤ ਖੁਸ਼ੀ ਦੀ ਗੱਲ ਹੈ ਜੀ। ਅ, ਅਸੀਂ ਚਾਹੁੰਦੇ ਹਾਂ ਕਿ ਸਾਰੇ ਜਿੰਨੇ ਵੀ ਮਤਲਬ ਆਪਣੇ ਸਾਰੇ ਗੁਰਦੁਆਰਾ ਸਾਹਿਬ ਕਮੇਟੀਆਂ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਹੋਣੇ ਚਾਹੀਦੇ ਨੇ।
ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਸਾਰੇ ਸੰਗਤ ਨੂੰ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਵੱਲੋਂ ਜੋ ਧਾਰਮਿਕ ਮੁਕਾਬਲੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਵੱਡੇ ਪੱਧਰ ਤੇ ਕਰਵਾਏ ਜਾ ਰਹੇ ਨੇ। ਹਰ ਸਰਕਲ ਵੱਲੋਂ ਪਹਿਲਾਂ ਸਰਕਲ ਲੈਵਲ ਦੇ ਉੱਤੇ ਇਹ ਧਾਰਮਿਕ ਮੁਕਾਬਲੇ ਹੁੰਦੇ ਨੇ ਤੇ ਸਾਡੇ ਸਰਕਲ ਇੰਚਾਰਜ ਸਾਹਿਬ ਦਰਸ਼ਨ ਸਿੰਘ ਜੀ ਦੇ ਰਾਹੀਂ ਇਹਨਾਂ ਨੇ ਬਹੁਤ ਅ, ਮਿ- ਮਿਹਨਤ ਕਰਕੇ ਸਾਰੇ ਮੈਂਬਰਾਂ ਨੂੰ ਨਾਲ ਜੋੜ ਕੇ, ਸਕੂਲਾਂ ਵਿੱਚ ਰਾਬਤਾ ਕਾਇਮ ਕਰਕੇ ਅੱਜ ਨਾਭਾ ਦੇ ਸਰਕਲ ਲੈਵਲ ਦੇ ਉੱਤੇ ਧਾਰਮਿਕ ਮੁਲਾ- ਮੁਕਾਬਲੇ ਚੱਲ ਰਹੇ ਨੇ। ਤੇ ਇਹਨਾਂ ਧਾਰਮਿਕ ਮੁਕਾਬਲਿਆਂ ਦਾ ਲਾਭ ਇਹ ਹੈ, ਬੱਚੇ ਇਸ ਬਹਾਨੇ ਗੁਰਬਾਣੀ ਨਾਲ, ਆਪਣੇ ਵਿਰਸੇ ਨਾਲ, ਇਤਿਹਾਸ ਨਾਲ ਜੁੜਦੇ ਨੇ। ਕਵਿਤਾਵਾਂ, ਸ਼ਬਦ ਗਾਇਨ ਹੋ ਗਿਆ, ਵਾਰਤਾਲਾਪ ਹੋ ਗਿਆ, ਲੈਕਚਰ ਹੋ ਗਏ, ਇਹਦੇ ਰਾਹੀਂ ਇਤਿਹਾਸ ਦਾ ਤੇ ਗੁਰਬਾਣੀ ਦਾ ਬੋਧ ਹੁੰਦਾ ਬੱਚਿਆਂ ਨੂੰ। ਤੇ ਇਹ ਇਹ ਅੱਜ ਦੇ ਸਮੇਂ ਦੀ ਅਤਿ ਜ਼ਰੂਰਤ ਲੋੜ ਹੈਗੀ ਹੈ ਤੇ ਸਾਨੂੰ ਸਾਰਿਆਂ ਨੂੰ ਉਪਰਾਲੇ ਕਰਨੇ ਚਾਹੀਦੇ ਨੇ। ਇਹ ਹੁਣ ਜ਼ੋਨ ਲੈਵਲ ਤੋਂ, ਸਰਕਲ ਲੈਵਲ ਤੋਂ ਜਿਹੜੇ ਬੱਚੇ ਅ, ਸਫਲ ਹੋਣਗੇ, ਉਹ ਉਸ ਤੋਂ ਬਾਅਦ ਅੱਗੇ ਫਿਰ ਉਹ ਜ਼ਿਲ੍ਹਾ ਲੈਵਲ ਤੇ ਜਾਣਗੇ, ਫਿਰ ਅਗਲੇ ਲੈਵਲਾਂ ਦੇ ਉੱਤੇ ਜਾ ਕੇ ਫਿਰ ਪੰਜਾਬ ਪੱਧਰ ਦੇ ਉੱਤੇ ਬਹੁਤ ਵੱਡੇ ਇਹ ਧਾਰਮਿਕ ਮੁਕਾਬਲੇ ਹੁੰਦੇ ਹਨ ਤੇ ਇਹ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਹਨ।
ਇਹ ਕੀਰਤਨ ਮੁਕਾਬਲੇ ਕਰਾਏ, ਕਵਿਤਾ ਮੁਕਾਬਲੇ ਕਰਾਏ ਜਾ ਰਹੇ ਨੇ, ਕਿੱਦਾਂ ਦੇਖਦੇ ਹੋ, ਕਿੱਦਾਂ ਮਹਿਸੂਸ ਕਰ ਰਹੇ ਹੋ ਤੁਸੀਂ?
ਅਸੀਂ ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ ਕਿ ਜਿਹੜੇ ਸਾਰੇ ਸਾਡੇ ਨਾਲ ਦੇ ਬੱਚੇ ਆ, ਉਹ ਵੱਧ ਚੜ੍ਹ ਕੇ ਮੁਕਾਬਲਿਆਂ 'ਚ ਹਿੱਸਾ ਲੈ ਰਹੇ ਆ ਅਤੇ ਗੁਰਬਾਣੀ ਨਾਲ ਜੁੜ ਰਹੇ ਆ। ਬਹੁਤ ਵਧੀਆ ਲੱਗਦਾ ਸਾਡੇ ਮਾਪਿਆਂ ਨੂੰ ਅਤੇ ਸਾਨੂੰ ਵੀ ਦੇਖ ਕੇ ਕਿ ਗੁਰਬਾਣੀ ਦਾ ਪ੍ਰਚਾਰ ਹੋ ਰਿਹਾ ਅੱਜ ਕੱਲ੍ਹ ਅਤੇ ਜਵਾਕ ਸਾਡੇ ਵਰਗੇ ਕਿੰਨੇ ਉਹਨਾਂ 'ਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ, ਉਹਨਾਂ ਨੂੰ ਕਿੰਨਾ ਗਿਆਨ ਮਿਲ ਰਿਹਾ, ਕਿੰਨੇ ਗਿਆਨੀ ਬਣ ਰਹੇ ਆ। ਇਸ ਤੋਂ ਇਹ ਪਤਾ ਲੱਗ ਰਿਹਾ ਕਿ ਆਉਣ ਵਾਲਾ ਸਮਾਂ ਸਿੱਖਾਂ ਲਈ ਬਹੁਤ ਵਧੀਆ ਹੋ ਸਕਦਾ, ਕਿਉਂਕਿ ਜਿਹੜੇ ਬੱਚੇ ਅੱਜ ਕੱਲ੍ਹ ਇੰਨਾ ਕੁਛ ਉਪਰਾਲੇ ਕਰ ਰਹੇ ਆ, ਲੰਗਰ ਲੂੰਗਰ ਆਪ ਹੀ ਲਾ ਰਹੇ ਆ। ਅਤੇ ਅੱਜ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਸਰਕਲ ਨਾਭਾ ਵਿੱਚ ਵੀ ਸਾਡੇ ਜਿਹੜੇ ਮੁਕਾਬਲੇ ਹੋ ਰਹੇ ਆ, ਇਹਨਾਂ 'ਚ ਵੀ ਬੱਚੇ ਜਿਹੜੇ ਹੈਗੇ ਆ ਪੂਰੇ ਜੋਸ਼ ਦੇ ਨਾਲ ਸਿੱਖਾਂ ਦੇ ਪ੍ਰਤੀ ਆਪਣਾ ਪਿਆਰ ਅਤੇ ਆਪਣੀ ਹੁਨਰ ਦਿਖਾ ਰਹੇ ਆ ਕਿ ਉਹ ਸਿੱਖਾਂ ਪ੍ਰਤੀ ਕਿੰਨੇ ਆ, ਅਤੇ ਐਂ ਪਤਾ ਲੱਗਦਾ ਕਿ ਆਉਣ ਵਾਲਾ ਸਮਾਂ ਬਹੁਤ ਵਧੀਆ ਸਿੱਖਾਂ ਲਈ।
ਕਿਹੜੇ ਕਿਹੜੇ ਮੁਕਾਬਲੇ ਕਰਾਏ ਜਾ ਰਹੇ ਨੇ?
ਉਰੇ ਸਰ ਲੈਕਚਰ, ਵਾਰਤਾਲਾਪ, ਕਵਿਤਾ, ਕੀਰਤਨ ਆਦਿ ਕਰਵਾਏ ਜਾ ਰਹੇ ਆ ਜੀ।
ਪਹਿਲਾਂ ਪਹਿਲਾਂ ਵੀ ਕਦੇ ਮੁਕਾਬਲੇ 'ਚ ਭਾਗ ਲਿਆ?
ਹਾਂ ਜੀ, ਅਸੀਂ ਸਾਨੇ ਲਿਆ ਸੀ ਭਾਗ ਸਿੱਖ ਮਸ਼ੀਨਰੀ ਪੇਪਰ 'ਚ ਜੀ, ਗੁਰਸਿੱਖੀ ਪੇਪਰ 'ਚ ਸਾਨੇ ਲਿਆ ਸੀ। ਉਹ 'ਚ ਵੀ ਬਹੁਤ ਵਧੀਆ ਸਵਾਲ ਆਉਂਦੇ ਆ ਜਿਹੜੇ ਸਿੱਖ ਮਿਸ਼ਨਰੀ ਕਾਲਜ ਵੱਲੋਂ ਕਰਵਾਏ ਜਾਂਦੇ ਆ। ਉਹ 'ਚ ਸਾਰਾ ਜਿਹੜਾ ਹੁੰਦਾ ਸੀ ਗੁਰੂਆਂ ਬਾਰੇ ਦੱਸਿਆ ਜਾਂਦਾ, ਗੁਰੂਆਂ ਬਾਰੇ ਸਾਨੂੰ ਨੌਲੇਜ ਮਿਲਦੀ ਆ, ਸਾਨੂੰ ਹੋਰ ਜਾਣਨਾ ਮਿਲਦਾ ਸਾਡੇ ਗੁਰੂਆਂ ਬਾਰੇ।
ਜਦ ਤੋਂ ਗੁਰਬਾਣੀ ਸਿੱਖਣ ਲੱਗੇ ਹੋ ਜਾਂ ਪੜ੍ਹਨ ਲੱਗੇ ਹੋ, ਉਸ ਤੋਂ ਬਾਅਦ ਤੁਹਾਡੇ ਜੀਵਨ ਦੇ ਵਿੱਚ ਕੋਈ ਫਰਕ ਆਇਆ?
ਹਾਂਜੀ, ਬਹੁਤ ਫਰਕ ਆਇਆ।
ਗੁਰਬਾਣੀ ਪੜ੍ਹਨ ਦੇ ਨਾਲ ਉਹਨਾਂ ਦੇ ਮਤਲਬ ਮਤਲਬ ਅਸਲ ਜ਼ਿੰਦਗੀ ਵਿੱਚ ਜਦ ਅਸੀਂ ਸਮਝਦੇ ਹਾਂ ਤਾਂ ਬਹੁਤ ਵਧੀਆ ਲੱਗਦਾ, ਮਹਿਸੂਸ ਹੁੰਦਾ, ਅਤੇ ਜਦ ਉਹਨਾਂ ਨੂੰ ਆਪਣੇ ਉੱਪਰ ਲਾਗੂ ਕਰਦੇ ਹਾਂ ਅਤੇ ਹੋਰ ਵੀ ਕਾਫੀ ਬਦਲਾਵ ਆਉਂਦਾ, ਮਤਲਬ ਕਿ ਘਰ 'ਚ ਗੁਰਸਿੱਖੀ ਦਾ ਬਣਿਆ ਰਹਿਣਾ, ਬਾਹਰ ਹਰ ਕਿਸੇ ਨਾਲ ਪਿਆਰ ਨਾਲ ਗੱਲ ਕਰਨਾ, ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਗੁਰਬਾਣੀ 'ਚ ਦੱਸੀਆਂ ਜਾਂਦੀਆਂ, ਜਿਸ ਨਾਲ ਸਾਡੇ ਜੀਵਨ ਵਿੱਚ ਬਹੁਤ ਜ਼ਿਆਦਾ ਬਦਲਾਵ ਆਉਂਦਾ।
ਅੱਜ ਜੋ ਮੁਕਾਬਲੇ ਕੀਤੇ ਜਾ ਕਰਵਾਏ ਜਾ ਰਹੇ ਨੇ ਸਿੱਖ ਮਿਸ਼ਨਰੀ ਕਾਲਜ ਵੱਲੋਂ, ਕਿੱਦਾਂ ਮਹਿਸੂਸ ਕਰ ਰਹੇ ਹੋ?
ਬਹੁਤ ਹੀ ਵਧੀਆ ਉਪਰਾਲਾ, ਸ਼ਲਾਘਾਯੋਗ ਉਪਰਾਲਾ ਕਰਵਾਇਆ ਜਾ ਰਿਹਾ ਹੈ ਲੁਧਿਆਣਾ ਸਿੱਖ ਮਿਸ਼ਨਰੀ ਕਾਲਜ ਵੱਲੋਂ। ਮੈਨੂੰ ਬਹੁਤ ਹੀ ਵਧੀਆ ਲੱਗ ਰਿਹਾ ਇਹਦੇ ਵਿੱਚ ਭਾਗ ਲੈ ਕੇ ਕਿ ਕਿ ਮਤਲਬ ਸਾਰੇ ਸਾਡੇ ਸਾਥੀ ਜੋ ਇੰਨਾ ਵਧੀਆ ਮੁਕਾਬਲਾ ਕਰ ਰਹੇ ਨੇ, ਸਾਨੂੰ ਇੰਨਾ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਬਹੁਤ ਵਧੀਆ ਲੱਗ ਰਿਹਾ।
ਕਿਹੜੇ ਸਕੂਲ ਚੋਂ ਆਏ ਹੋ?
ਗਰਲਸ ਸਕੂਲ ਨਾਭਾ।
ਪਹਿਲਾਂ ਵੀ ਕਦੇ ਮੁਕਾਬਲਿਆਂ 'ਚ ਭਾਗ ਲਿਆ?
ਹਾਂਜੀ, ਸਿੱਖ ਮਿਸ਼ਨਰੀ ਕਾਲਜ ਵੱਲੋਂ ਜਿਹੜੇ ਧਾਰਮਿਕ ਪ੍ਰੀਖਿਆ ਹੁੰਦੀ ਆ, ਉਹਨਾਂ ਵਿੱਚ ਬਹੁਤ ਵਾਰੀ ਭਾਗ ਲਿਆ।
ਗੁਰਬਾਣੀ ਸਿੱਖਣ ਨਾਲ, ਗੁਰਬਾਣੀ ਪੜ੍ਹਨ ਨਾਲ ਕਿੱਦਾਂ ਮਹਿਸੂਸ ਹੋ ਰਿਹਾ ਪਹਿਲਾਂ ਦੇ ਜੀਵਨ ਨਾਲੋਂ?
ਗੁਰਬਾਣੀ ਸਿੱਖਣ ਨਾਲ, ਪੜ੍ਹਨ ਨਾਲ ਪਹਿਲਾਂ ਤਾਂ ਬਹੁਤ ਮਤਲਬ ਬਦਲਾਵ ਆਇਆ ਪਹਿਲਾਂ ਨਾਲੋਂ, ਕਿ ਬੋਲੀ ਵਿੱਚ ਮਿਠਾਸ ਅਤੇ ਮਾਤਾ ਪਿਤਾ ਦੀ ਆਗਿਆ ਕਰਨਾ।
ਉਪਰਾਲਾ ਕੀਤਾ ਜਾ ਰਿਹਾ, ਕਿੱਦਾਂ ਮਹਿਸੂਸ ਕਰਦੇ ਹੋ? ਜੀ ਸਰ।
ਬਹੁਤ ਹੀ ਬਿਹਤਰ ਉਪਰਾਲਾ ਜੀ। ਇਹ ਸਾਡੀ ਜਿਹੜੀ ਨਵੀਂ ਪਨੀਰੀ ਆ, ਉਹਨੂੰ ਸਿੱਖੀ ਦੇ ਨਾਲ ਜੋੜਨ ਵਾਸਤੇ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਗਿਆ ਹੈ ਜੀ, ਬਹੁਤ ਹੀ ਬਿਹਤਰ ਹੈ ਉਪਰਾਲਾ, ਕਿਉਂਕਿ ਜਦੋਂ ਅਸੀਂ ਨਵੀਂ ਪਨੀਰੀ ਨੂੰ ਸਿੱਖੀ ਦੇ ਨਾਲ ਜੋੜਾਂਗੇ ਜੀ, ਉਹ ਪ੍ਰਚਾਰ ਦੇ ਮਾਇਨੇ ਹੀ ਅਲੱਗ ਹੋ ਜਾਣਗੇ ਜੀ। ਆਪਣੇ ਆਪ ਸਾਡੇ ਸਿੱਖ ਧਰਮ ਦੀ ਜਿਹੜੀ ਨਵੀਂ ਪਨੀਰੀ ਹੈ ਜੀ, ਜੇ ਉਹ ਸਾਡੇ ਇਸ ਏਜ ਦੇ ਵਿੱਚ ਹੀ ਸਮਝਣਾ ਸ਼ੁਰੂ ਕਰ ਦੇਗੀ ਜੀ, ਫਿਰ ਸਾਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ, ਘੁੰਮਣ ਦੀ ਲੋੜ ਨਹੀਂ ਹੈਗੀ। ਸੋ ਸਿੱਖ ਮਿਸ਼ਨਰੀ ਕਾਲਜ ਦੇ ਨਾਲ ਮੈਂ ਪਿਛਲੇ ਛੇ ਸਾਲ ਤੋਂ ਜੁੜਿਆ ਹੋਇਆ ਹਾਂ ਅਤੇ ਇਹ ਪਹਿਲਾਂ ਮੈਂ ਕਿਸੇ ਪ੍ਰਾਈਵੇਟ ਕੰਪਨੀ ਦੇ ਵਿੱਚ ਮੈਨੇਜਰ ਰਿਟਾਇਰ ਹੋਇਆ ਅਤੇ ਮੈਨੂੰ ਬਹੁਤ ਹੀ ਵਧੀਆ ਲੱਗ ਰਿਹਾ ਔਰ ਮੈਂ ਹੁਣੇ ਹੁਣੇ ਹੀ ਦੋ ਸਾਲ ਦਾ ਕੋਰਸ ਵੀ ਕਰਕੇ ਹਟਿਆ ਸਿੱਖ ਮਿਸ਼ਨਰੀ ਕਾਲਜ ਦਾ। ਸੋ ਮੈਨੂੰ ਬਹੁਤ ਹੀ ਬਿਹਤਰ ਲੱਗ ਰਿਹਾ ਔਰ ਮੈਨੂੰ ਬਹੁਤ, ਕਿਉਂਕਿ ਜਿਹੜਾ ਸਿੱਖ ਧਰਮ ਹੈ, ਇਹ ਸਾਡਾ, ਇਹਦਾ ਮਤਲਬ ਹੀ ਵੇ ਆਫ ਲਾਈਫ ਹੈ ਜੀ। ਸਿੱਖ ਧਰਮ ਦਾ ਮਤਲਬ ਹੀ ਵੇ ਆਫ ਲਾਈਫ ਹੈ। ਅਸੀਂ ਮਨੁੱਖਤਾ ਦੀ ਸੇਵਾ ਕਿੱਦਾਂ ਕਰਨੀ ਆ, ਉਹਦੇ 'ਚ ਕੋਈ ਇਹ ਨਹੀਂ ਮੈਟਰ ਕਰਦਾ ਵੀ ਕਿਹੜੀ ਜਾਤ ਹੈ ਜੀ, ਕਿਹੜੀ ਪਾਤ ਹੈ। ਸਭ ਤੋਂ ਸ੍ਰੇਸ਼ਟ ਧਰਮ ਹੈ ਜੀ ਸਿੱਖ ਧਰਮ ਔਰ ਅਸੀਂ ਆਪਣੇ ਆਪ ਨੂੰ ਬਹੁਤ ਮਾਣ ਮਹਿਸੂਸ ਕਰਦੇ ਹਾਂ ਕਿ ਸਾਨੂੰ ਗੁਰੂ ਮਹਾਰਾਜ ਨੇ ਆਪਣੇ ਲੜ ਲਾਇਆ ਹੈ ਜੀ। ਬਹੁਤ ਖੁਸ਼ੀ ਮਹਿਸੂਸ ਕਰਦੇ।